ਜੇਕਰ ਟੂਰਿਸਟ ਮੰਤਰੀ ਆਪਣੇ ਇਲਾਕੇ ਨੂੰ ਟੂਰਿਸਟ ਪਲੇਸ ਬਣਾ ਦੇਵੇ ਤਾਂ ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕੁਰਾਲੀ ਦੇ ਬਿਲਕੁਲ ਨੇੜੇ ਸਿੰਘਪੁਰਾ, ਬਰੋਲੀ ਅਤੇ ਕਾਲੇਵਾਲ ਦੀਆਂ, ਜਿੱਥੇ ਕਿ ਸੜਕਾਂ ਦੇ ਬੁਰੇ ਹਾਲ ਨੇ ਅਤੇ ਹਲਕੇ ਦੇ ਵਿੱਚ ਸਾਬਕਾ ਟੂਰਿਸਟ ਐਨਆਰਈ ਵਿਭਾਗ ਦੀ ਮੰਤਰੀ ਵੀ ਹੈ, ਜਿਨ੍ਹਾਂ ਨੇ ਦਾਅਵਾ ਕੀਤਾ ਸੀ ਕਿ ਹਲਕਾ ਖਰੜ ਦੇ ਵਿੱਚ ਟੂਰਿਸਟ ਹੱਬ ਬਣਾਈ ਜਾਵੇਗੀ, ਪਰ ਹੱਬ ਤਾਂ ਪਤਾ ਨਹੀਂ ਕਿੱਥੇ ਬਣੇਗੀ, ਪਰ ਸੜਕਾਂ ਹੀ ਬਣਾ ਦਿਓ, ਇਹੀ ਬਹੁਤ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੇਕਰ ਤੁਸੀਂ ਹਲਕਾ ਖਰੜ ਦੇ ਵਿੱਚ ਰਹਿੰਦੇ ਹੋ ਤੇ ਸੜਕਾਂ ਦੇ ਕੀ ਹਾਲਾਤ ਨੇ ਅਤੇ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ ਤਾਂ ਪਿੰਡਾਂ ਦਾ ਕੀ ਹਾਲਾਤ ਹੈ, ਕਿਉਂਕਿ ਲਗਾਤਾਰ ਅਸੀਂ ਜਾ ਕੇ ਜਦੋਂ ਪਿੰਡਾਂ ਦੇ ਵਿੱਚ ਵੇਖਦੇ ਹਾਂ ਤਾਂ ਪਿੰਡਾਂ ਦੇ ਵਿੱਚ ਸੜਕਾਂ ਘੱਟ ਤੇ ਖੱਡੇ ਵੱਧ ਵਿਖਾਈ ਦਿੰਦੇ ਨੇ ਅਤੇ ਖ ਲੋਕ ਬਹੁਤ ਖੁਸ਼ ਨੇ, ਕਿਉਂਕਿ ਲੋਕ ਇਹ ਵਿਕਾਸ ਸਹਿਣ ਹੀ ਨਹੀਂ ਕਰ ਪਾ ਰਹੇ, ਕਿਉਂਕਿ ਲਗਾਤਾਰ ਹਲਕਾ ਖਰੜ ਦੇ ਵਿੱਚ ਸੜਕਾਂ ਬਣਾਈਆਂ ਜਾ ਰਹੀਆਂ ਅਤੇ ਫਲਾਈਓਵਰ ਬਣਾਏ ਜਾ ਰਹੇ ਨੇ ਤਾਂ ਕਿ ਟੂਰਿਸਟ ਹੱਬ ਇਹ ਹਲਕਾ ਬਣ ਸਕੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੜਕਾਂ ਨੂੰ ਵੇਖਦੇ ਹੋਏ, ਕੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਬਣਨਗੀਆਂ ਅਤੇ ਜੇਕਰ ਸੜਕਾਂ ਬਣਨਗੀਆਂ ਤਾਂ ਕੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਲਕਾ ਖਰੜ ਤੋਂ ਦੁਬਾਰਾ ਜਿੱਤ ਸਕਦਾ ਹੈ ਜਾਂ ਨਹੀਂ?